Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਦੇ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਵੱਲੋਂ ਹੜ੍ਹ ਪੀੜਤਾਂ ਵਾਸਤੇ ਆਈ ਰਾਹਤ ਸਮਗਰੀ ਭੇਜੀ ਗਈ। ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਮਹਾਰਾਸ਼ਟਰ ਦੀ ਧਰਤੀ ਤੋਂ ਆਈ ਰਾਹਤ ਸਮੱਗਰੀ ਹੜ੍ਹ ਪੀੜਤ ਸੰਗਤਾਂ ਨੂੰ ਭੇਜੀ ਗਈ ਸੀ, ਜਿਵੇਂ ਕਿ ਸੁੱਕਾ ਰਾਸ਼ਨ, ਪਾਣੀ, ਤਰਪਾਲਾਂ, ਮੋਮਬੱਤੀਆਂ, ਮਾਚਸ, ਪਹਿਨਣ ਵਾਸਤੇ ਕੱਪੜੇ, ਪਸ਼ੂਆਂ ਲਈ ਹਰਾ ਚਾਰਾ, ਚੌਖਰ ਫੀਡ ਸ਼ਾਮਿਲ ਸੀ। ਇਹ ਰਾਹਤ ਸਮਗਰੀ ਮਹਾਂਪੁਰਸ਼ਾਂ ਵੱਲੋਂ ਭੇਜੀ ਗਈ ਸੀ। ਉਹਨਾਂ ਦੀ ਵੰਡ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਭੁੱਲਰ, ਰੁਪਿੰਦਰ ਸਿੰਘ ਸ਼ਾਮਪੁਰਾ, ਗੁਰਪਿੰਦਰ ਸਿੰਘ ਸ਼ਾਹ ਜੀ ਪਾਗੋਵਾਲ, ਡਾਕਟਰ ਹਰਪ੍ਰੀਤ ਸਿੰਘ, ਸਿਕੰਦਰ ਸਿੰਘ ਬਾਲੇਵਾਲ ਸਾਬਕਾ ਸਰਪੰਚ, ਮਨਜੀਤ ਸਿੰਘ ਹੈਪੀ ਪ੍ਰਧਾਨ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਮਿੱਤਰ ਮਾਨ ਸਿੰਘ ਭੁੱਲਰ, ਹਰਪਾਲ ਸਿੰਘ ਖਾਨ ਫਤਿਹ, ਸਰਦਾਰ ਮਨਬੀਰ ਸਿੰਘ ਚੇਅਰਮੈਨ ਆੜ੍ਹਤੀ ਯੂਨੀਅਨ ਬਟਾਲਾ ਤੇ ਨੌਜਵਾਨਾਂ ਵੱਲੋਂ ਵੱਖ-ਵੱਖ ਪਿੰਡਾਂ ਜਿਵੇਂ ਕਿ ਤਾਰੋਵਾਲੀ, ਹਵੇਲੀਆਂ, ਕੋਠੇ, ਘੁੰਮਣ, ਬਹਿਲੌਲਪੁਰ, ਧਰਮਕੋਟ ਰੰਧਾਵਾ, ਝੰਗੀ ਪੰਨਵਾ, ਚੰਦੂ ਨੰਗਲ, ਖਾਸਾਂਵਾਲੀ, ਸਾਦਾਂਵਾਲੀ, ਪੱਖੋਕੇ ਪਿੰਡਾਂ ਵਿੱਚ ਘਰ-ਘਰ ਜਾ ਕੇ ਵੰਡੀ ਗਈ। ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਦੱਸਿਆ ਕਿ ਹੜ੍ਹ ਪੀੜਤ ਇਲਾਕਿਆਂ ਵਿੱਚ ਜਿਹੜੀ ਸੰਗਤ ਨੂੰ ਕੋਈ ਵੀ ਮੁਸ਼ਕਿਲ ਦਰਪੇਸ਼ ਆਉਂਦੀ ਹੈ, ਉੱਥੇ ਸਾਡੀਆਂ ਟੀਮਾਂ ਤੁਰੰਤ ਪਹੁੰਚ ਰਹੀਆਂ ਹਨ। ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਬਟਾਲਾ ਤੋਂ ਦਮਨ ਬਾਜਵਾ ਦੀ ਰਿਪੋਰਟ।
ਅ, ਮੈਂ ਵਲੰਟੀਅਰ ਹਾਂ ਜੀ ਗਲੋਬਲ ਸਿੱਖਸ ਤੋਂ। ਅੱਜ ਛੇ ਤਰੀਕ ਇੱਥੇ ਗਲੋਬਲ ਸਿੱਖਸ ਅਤੇ ਸਾਂਝ ਫਾਊਂਡੇਸ਼ਨ, ਜੋ ਦਿਲਜੀਤ ਦੋਸਾਂਝ ਜੀ ਦੀ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ। ਹੜ੍ਹਾਂ ਦੌਰਾਨ ਜਿੱਥੇ ਕਾਫੀ ਜਗ੍ਹਾ ਤੇ ਪਾੜ ਪੈ ਗਏ, ਉਹਨਾਂ ਨੂੰ ਪੂਰਨ ਲਈ ਇਹ ਮਿੱਟੀ, ਸੈਂਡ ਬੈਗਸ ਜਿਹੜੇ ਨੇ, ਇਹ ਤਿਆਰ ਕੀਤੇ ਜਾ ਰਹੇ ਨੇ। ਭਾਵੇਂ ਕਿਸੇ ਵੀ ਏਰੀਆ ਚੋਂ ਜੇਕਰ ਸੰਗਤ ਵੱਲੋਂ ਜਾਂ ਕਿਸੇ ਵੱਲੋਂ, ਉਹਨਾਂ ਦੇ ਅ, ਸਰਪੰਚ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਰਿਕੁਐਸਟ ਆਏਗੀ ਵੀ ਇੱਥੇ ਪਾੜ ਪਿਆ ਆ, ਸੋ ਉੱਥੇ ਪਹਿਲਾਂ ਅਸੀਂ ਅਸੈਸਮੈਂਟ ਕਰਾਂਗੇ ਕਿ ਜੈਨੂਇਨ ਹੈ ਜਾਂ ਕਈ ਵਾਰੀ ਵੈਸੇ ਹੀ ਕੋਈ ਕਹਿ ਦਿੰਦਾ ਹਾਂਜੀ ਪਿੰਡ ਦਾ ਰਸਤਾ ਨੀਵਾਂ ਜਾਂ ਵੈਸੇ ਕੋਈ ਗੱਲਬਾਤ ਹੈ। ਸੋ ਪ੍ਰੋਪਰ ਅਸੈਸਮੈਂਟ ਕਰਨ ਤੋਂ ਬਾਅਦ ਚ ਹੀ ਜਿਹੜਾ ਇਹ ਸਾਰੀ ਉੱਥੇ ਸਮਾਨ ਭੇਜਿਆ ਜਾਏਗਾ।
ਵੱਡੇ ਪੱਧਰ ਤੇ ਤੋੜੇ ਵੀ ਤਿਆਰ ਕੀਤੇ ਗਏ ਹੈ ਕਿ ਦੇਖਿਆ ਉਧਰ ਟਿੱਪਰ ਵੀ ਗਏ ਹੈ, ਕਿੱਥੇ ਕਿੱਥੇ ਭੇਜੇ ਜਾ ਰਹੇ ਹੈ?
ਹਾਲੇ ਤਾਂ ਜੀ ਟਿੱਪਰ ਇੱਥੇ ਹੀ ਬੁਲਾਏ ਜਾ ਰਹੇ ਨੇ, ਤਕਰੀਬਨ ਵੀਹ ਹਜ਼ਾਰ ਬੋਰਾ ਹਾਲੇ ਪਹਿਲਾਂ ਸਟਾਰਟਿੰਗ ਜਿਹੜਾ ਅਸੀਂ ਭਰਨ ਜਾ ਰਹੇ ਹਾਂ, ਕਿਉਂਕਿ ਪਹਿਲਾਂ ਜਿਹੜੀ ਸਟਾਰਟਿੰਗ ਕੀਤੀ ਗਈ ਸੀ ਐਮਰਜੈਂਸੀ ਸੇਵਾਵਾਂ ਤੋਂ, ਜਿੱਥੇ ਰੈਸਕਿਊ ਆਪਰੇਸ਼ਨ ਚਲਾਏ ਗਏ, ਮੈਡੀਕਲ ਸੇਵਾਵਾਂ ਦਿੱਤੀਆਂ ਗਈਆਂ, ਸੋਲਰ ਲਾਈਟਸ ਦਿੱਤੀਆਂ ਗਈਆਂ। ਇਹਦੇ ਨਾਲ ਨਾਲ ਹੋਰ ਬਹੁਤ ਕੁਝ, ਜੇਕਰ ਕਹਿ ਲਈਏ ਅਸੀਂ ਗਰੋਸਰੀ ਦੀ ਸੇਵਾ ਜਾਂ ਕਹਿ ਲਓ ਲੋਕਾਂ ਨੂੰ ਪਾਣੀਆਂ 'ਚ ਫਸੇ ਹੋਏ ਲੋਕਾਂ ਨੂੰ ਕੱਢਣ ਦੀ ਸੇਵਾ, ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਗਈਆਂ। ਹੁਣ ਜਿਹੜੇ ਨੈਕਸਟ ਫੇਜ਼ ਸੀਗਾ, ਜਿਹੜੀਆਂ ਮੇਨ ਪ੍ਰੋਬਲਮਸ ਹੁਣ ਅੱਗੋਂ ਆਉਣਗੀਆਂ, ਕਿਉਂਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ, ਭਾਵੇਂ ਉਹ ਬੈੱਡ ਨੇ, ਭਾਵੇਂ ਫਰਿੱਜ ਨੇ ਜਾਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ, ਇਹ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ। ਉਹ ਸਾਡੀਆਂ ਜਿਹੜੀਆਂ ਸੱਤ ਟੀਮਾਂ ਲੱਗੀਆਂ ਹੋਈਆਂ ਨੇ, ਉਹ ਅਸੈਸਮੈਂਟ ਕਰਕੇ ਆਉਣਗੀਆਂ। ਉਸ ਤੋਂ ਬਾਅਦ ਚ ਜਿਹੜਾ ਉਹ ਸਮ- ਸਾਰਾ ਸਮਾਨ ਜਿਹੜਾ ਆ, ਉਹ ਵੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਏਗਾ ਸੰਗਤ ਦੇ ਸਹਿਯੋਗ ਸਦਕਾ, ਗਲੋਬਲ ਸਿੱਖ ਅਤੇ ਸਾਂਝ ਫਾਊਂਡੇਸ਼ਨ ਵੱਲੋਂ।
ਮਿੱਟੀ ਕਿੱਥੋਂ ਕਿੱਥੋਂ ਹਾਸਲ ਕੀਤੀ ਜਾ ਰਹੀ ਹੈ?
ਮਿੱਟੀ ਦੇ ਤਕਰੀਬਨ ਜੀ ਤਿੰਨ ਚਾਰ ਇਲਾਕੇ ਨੇ, ਸਾਨੂੰ ਨਾਵਾਂ ਦਾ ਤਾਂ ਨਹੀਂ ਪਤਾ ਕਿਉਂਕਿ ਅਸੀਂ ਆਪ ਬਾਹਰੋਂ ਆਏ ਆ। ਸੋ ਜਿੱਥੇ ਜਿੱਥੇ ਤੱਕ ਵੀ ਅਸੀਂ ਪਹੁੰਚ ਕਰਕੇ ਤਕਰੀਬਨ ਚਾਰ ਸੌ ਜਿਹੜਾ ਟਿੱਪਰ ਆ, ਉਹਦੇ ਨਾਲ ਜਿਹੜੀ ਆਪਾਂ ਇਹ ਸਟਾਰਟਿੰਗ ਜਿਹੜਾ ਆਪਾਂ ਕਰ ਰਹੇ ਆ, ਉਹਦੇ ਨਾਲ ਨਾਲ ਅੱਗੋਂ ਕਿਉਂਕਿ ਕਈ ਏਰੀਆਜ਼ ਇਦਾਂ ਦੇ ਨੇ ਜਿੱਥੇ ਟਿੱਪਰ ਨਹੀਂ ਜਾ ਸਕਦੇ, ਉਹ ਫਿਰ ਟਰਾਲੀਆਂ ਦੇ ਨਾਲ ਜਿਹੜੀ ਇਹ ਮਿੱਟੀ ਭਰ ਕੇ ਉੱਥੇ ਜਾਏਗੀ।
ਖਰੀਦੀ ਜਾ ਰਹੀ ਹੈ ਜਾਂ ਡੋਨੇਟ ਕਰ ਰਹੇ ਲੋਕ?
ਨਹੀਂ ਜੀ ਨਹੀਂ, ਹਾਲੇ ਤੱਕ ਤੇ ਕਿਸੇ ਵੱਲੋਂ ਡੋਨੇਟ ਨਹੀਂ ਲਈ ਅਸੀਂ, ਇਹ ਸਾਰੀ ਅਸੀਂ ਆਪ ਖਰੀਦ ਰਹੇ ਹਾਂ ਗਲੋਬਲ ਸਿੱਖ ਤੇ ਸਾਂਝ ਫਾਊਂਡੇਸ਼ਨ ਵੱਲੋਂ ਸਾਂਝੀ।
ਤੇ ਬੰਨ ਪੂਰਨ ਦਾ ਕਿਹੜਾ ਕਿਹੜਾ ਮਤਲਬ ਇੰਤਜ਼ਾਮ ਅਹ, ਕੀਤਾ ਗਿਆ ਘਰ?
ਬੰਨ ਪੂਰਨ ਦਾ ਜੀ ਜਿਹੜਾ ਅਸੀਂ ਆਪਣੀ ਅੱਖੀ ਦੇਖਿਆ ਸੀ, ਉਹ ਸੀਗਾ ਜੀ ਫਰੀਦਪੁਰ, ਜਿਹੜਾ ਬਿਲਕੁਲ ਕਹਿ ਲਓ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਲਾਸਟ, ਉੱਥੋਂ ਕਾਫੀ ਲੰਬਾ ਪਾੜ ਸੀਗਾ ਚਾਲੀ ਤੋਂ ਪੰਜਾਹ ਫੁੱਟ ਦਾ। ਸਭ ਤੋਂ ਪਹਿਲਾਂ ਅਸੀਂ ਉਧਰੋਂ ਸ਼ੁਰੂ ਕਰਾਂਗੇ, ਫਿਰ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਹੋਰ ਪਾਸਿਓਂ ਵੀ ਜੇਕਰ ਰਿਕੁਐਸਟ ਆਉਣਗੀਆਂ ਸੰਗਤ ਵੱਲੋਂ ਜਾਂ ਉੱਥੋਂ ਦੇ ਸਰਪੰਚ ਜਾਂ ਕੋਈ ਹੋਰ ਦੱਸੇਗਾ, ਫਿਰ ਉਧਰ ਵੀ ਲੋਕੇਸ਼ਨ ਤੇ ਅਸੀਂ ਅਸੈਸਮੈਂਟ ਕਰਕੇ ਉਸ ਤੋਂ ਬਾਅਦ 'ਚ ਜਿਹੜੀਆਂ ਉੱਥੇ ਇਹ ਸਾਰੀ ਜਿਹੜੀਆਂ ਬੋਰੀਆਂ ਨੇ ਸੈਂਡ ਰੇਤਾ ਦੀਆਂ, ਅ, ਮਿੱਟੀ ਦੀਆਂ, ਇਹ ਸਾਰੀਆਂ ਉੱਥੇ ਭੇਜੀਆਂ ਜਾਣਗੀਆਂ।
ਗੁਰਦਾਸਪੁਰ ਚ ਲੱਗੇ ਹੋ, ਗੁਰਦਾਸਪੁਰ ਦਾ ਵੀ ਕੋਈ ਬੰਨ ਪੂਰਨ ਦੀ ਰਾਵੀ ਦਾ ਕੋਈ ਹੈ ਪਲਾਨ?
ਹਾਂ, ਮੈਂ ਦੱਸ ਰਿਹਾ ਜੀ, ਸਾਨੂੰ ਹਾਲੇ ਤੱਕ ਨਹੀਂ ਪਤਾ, ਅਸੈਸਮੈਂਟ ਟੀਮਾਂ ਸਾਨੂੰ ਆ ਕੇ ਦੱਸਣਗੀਆਂ। ਵੈਸੇ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ, ਤਕਰੀਬਨ ਤਿੰਨ ਸੌ ਵਲੰਟੀਅਰ ਜਿਹੜਾ ਆ, ਉਹ ਸਾਰੇ ਅਲੱਗ-ਅਲੱਗ ਏਰੀਆ 'ਚ, ਚਾਹੇ ਫਾਜ਼ਿਲਕਾ ਹੈ, ਰਮਦਾਸ ਹੈ, ਅਜਨਾਲਾ ਆ, ਇਧਰੋਂ ਗੁਰਦਾਸਪੁਰ ਦਾ ਏਰੀਆ ਆ, ਪਠਾਨਕੋਟ ਦਾ ਏਰੀਆ ਆ, ਇਹ ਸਾਰੇ ਏਰੀਆ 'ਚ ਜਿਹੜੇ ਸਾਰੇ ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ, ਉਹ ਸਾਰੀਆਂ ਮੁੱਢਲੀਆਂ ਸੇਵਾਵਾਂ, ਐਮਰਜੈਂਸੀ ਸੇਵਾਵਾਂ ਲਗਾਤਾਰ ਦੇ ਰਹੇ ਨੇ।
ਫਿਲਹਾਲ ਸਰਵੇ ਚੱਲ ਰਿਹਾ ਹੈ?
ਹਾਂਜੀ, ਕਿਉਂਕਿ ਜਿਹੜਾ ਪਹਿਲਾ ਫੇਜ਼ ਸੀਗਾ, ਉਹਦੇ ਵਿੱਚ ਐਮਰਜੈਂਸੀ ਸੇਵਾਵਾਂ ਅਸੀਂ ਦੇ ਚੁੱਕੇ ਹਾਂ। ਫਾਜ਼ਿਲਕਾ ਵਿੱਚ ਹਾਲੇ ਵੀ ਜਿਹੜੀਆਂ ਕਹਿ ਲਓ ਰੈਸਕਿਊ ਆਪਰੇਟ ਚੱਲ ਰਹੇ ਨੇ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ। ਇਧਰਲੇ ਪਾਸੇ ਕਿਉਂਕਿ ਪਾਣੀ ਉਤਰ ਚੁੱਕਾ ਆ, ਹੁਣ ਅੱਗੋਂ ਸੰਗਤ ਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਅਕੋਰਡਿੰਗਲੀ ਜਿੱਦਾਂ ਜਿੱਦਾਂ ਅਸੈਸਮੈਂਟ ਹੋਏਗੀ, ਉਹਦੇ ਵਿੱਚ ਕੀ ਰਿਕੁਆਇਰਮੈਂਟਸ ਆਉਣਗੀਆਂ, ਉਹਦੇ ਅਕੋਰਡਿੰਗਲੀ ਜਿਹੜੀ ਅਕੋਰਡਿੰਗਲੀ ਜਿਹੜੀ ਕਹਿ ਲਓ ਨੈਕਸਟ ਸੇਵਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ।
ਬੰਨਾਂ ਤੋਂ ਇਲਾਵਾ ਕੋਈ ਅਹ, ਹੋਰ ਵੀ ਸੇਵਾ ਦਿੱਤੀ ਜਾ ਰਹੀ ਹੈ?
ਸਾਡਾ ਅਸੀਂ ਇੱਥੋਂ ਤਕਰੀਬਨ ਛੇ ਸੱਤ ਕਿਲੋਮੀਟਰ ਤੇ ਵੇਅਰ ਹਾਊਸ ਖੋਲ੍ਹਿਆ ਜੀ, ਪੀਐਸ ਪੈਲੇਸ ਕਰਕੇ ਉਹਦਾ ਨਾਮ ਹੈ, ਪੀਐਸ ਗਾਰਡਨ। ਹਾਂਜੀ, ਉਹ ਬਹੁਤ ਵੱਡਾ ਪੈਲੇਸ ਹੈ। ਉੱਥੇ ਹਾਲੇ ਤਿੰਨ ਦਿਨ ਹੋਏ ਨੇ ਤੇ ਸਾਰਾ ਉਹ ਪੈਲੇਸ ਜਿਹੜਾ ਕਹਿ ਲਓ ਫੁੱਲ ਹੋ ਚੁੱਕਾ ਸੰਗਤ ਦੇ ਸਹਿਯੋਗ ਸਦਕਾ। ਉੱਥੇ ਰਾਸ਼ਨ, ਗਰੋਸਰੀ, ਵਾਸ਼ਿੰਗ ਮਸ਼ੀਨਾਂ, ਬੈੱਡ, ਉਹ ਸਾਰਾ ਸਮਾਨ ਨਾਲ ਭਰ ਚੁੱਕਾ ਆ।
ਤਕਰੀਬਨ ਦੋ ਤੋਂ ਤਿੰਨ ਦਿਨਾਂ 'ਚ ਜਿਹੜਾ ਆ ਅਗਲਾ ਫੇਜ਼ ਹੈ। ਜਿੱਦਾਂ ਆਪਾਂ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਵੀ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ, ਉਹ ਵੀ ਪ੍ਰੋਜੈਕਟ ਜਿਹੜਾ ਅਸੀਂ ਸਟਾਰਟ ਕਰ ਚੁੱਕੇ ਹਾਂ। ਹੁਣ ਤੱਕ ਤਕਰੀਬਨ ਅੱਠ ਤੋਂ ਦਸ ਮੱਝਾਂ ਅਸੀਂ ਦੇ ਚੁੱਕੇ ਹਾਂ। ਆਉਣ ਵਾਲੇ ਸਮੇਂ 'ਚ ਵੀ ਜਿੱਥੋਂ ਜਿੱਥੋਂ ਇਹ ਪਤਾ ਲੱਗੇਗਾ ਕਿ ਜੇਕਰ ਕਿਸੇ ਦੇ ਪਸ਼ੂ ਜਾਂ ਮੱਝਾਂ ਰੁੜ ਗਈਆਂ ਨੇ, ਉਹ ਉਹਨਾਂ ਨੂੰ ਚਾਹੇ ਬੱਕਰੀਆਂ ਹੀ ਕਿਉਂ ਨਾ ਹੋਣ, ਕੋਈ ਵੀ ਚੀਜ਼ ਹੋਵੇ, ਉਹ ਜਿਹੜੀ ਅਸੀਂ ਪ੍ਰੋਵਾਈਡ ਕਰਾਈ ਜਾਏ।
ਅਸੀਂ ਫੀਲਡ 'ਚ ਜਾ ਕੇ ਦੇਖਿਆ ਕਿ ਬਹੁਤ ਸਾਰੇ ਪਰਿਵਾਰਾਂ ਦੇ ਘਰ ਅਹ, ਡਿੱਗੇ ਆ, ਉਹ ਸੜਕਾਂ ਤੇ ਆ ਗਏ ਆ ਔਰ ਇਹ ਉਹ ਫੈਮਲੀਆਂ ਜਿਹੜੀਆਂ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦੀਆਂ, ਦੁਬਾਰਾ ਘਰ ਬਣਾ ਹੀ ਨਹੀਂ ਸਕਦੀਆਂ, ਉਹਨਾਂ ਲਈ ਕੁਝ ਹੈ ਪਲਾਨ?
ਹਾਂਜੀ ਜੀ, ਹਾਂਜੀ, ਬਿਲਕੁਲ। ਇਸ ਤੋਂ ਜਿਹੜਾ ਨੈਕਸਟ ਫੇਜ਼ ਇਹੀ ਹੈ ਜੀ ਰੀਬਿਲਡ ਦਾ। ਤਕਰੀਬਨ ਜਿਸ ਤਰ੍ਹਾਂ ਕਹਿ ਲਓ ਸਾਂਝ ਫਾਊਂਡੇਸ਼ਨ ਵੱਲੋਂ ਔਰ ਗਲੋਬਲ ਸਿੱਖਸ ਵੱਲੋਂ ਸਾਂਝਾ ਇਹ ਅਨਾਉਂਸ ਕਰ ਦਿੱਤਾ ਗਿਆ ਆ, ਮਿਨੀਮਮ ਜਿਹੜੇ ਦਸ ਪਿੰਡ ਲਏ ਗਏ ਨੇ। ਉਸ ਤੋਂ ਇਲਾਵਾ ਵੀ ਜਿੱਦਾਂ ਜਿੱਦਾਂ ਸੰਗਤ ਸਹਿਯੋਗ ਦਿੰਦੀ ਰਹੇਗੀ, ਨਾਲ ਦੇ ਨਾਲ ਜਿਹੜੇ ਘਰ ਬਣਾਉਣ ਦੀ ਸੇਵਾਵਾਂ ਨੇ, ਉਹ ਤਕਰੀਬਨ ਹਫਤੇ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਉਹ ਵੀ ਆਸ ਕਰਦੇ ਹਾਂ ਕਿ ਸ਼ੁਰੂ ਹੋ ਜਾਣਗੇ।